ਅੱਜ ਖੂਹੀ ਖੇੜਾ ਵਿਖੇ ਡਾਕਟਰ ਮਹਿੰਦਰ ਕੁਮਾਰ ਰਿਣਵਾ ਦੀ ਅਗਵਾਈ ਹੇਠ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਦਾ ਬਿਗੁਲ ਵਜਾ ਦਿੱਤਾ ਗਿਆ ਹੈ ਅਤੇ ਅੱਜ ਜ਼ਿਲ੍ਹਾ ਕਾਂਗਰਸ ਪ੍ਰਧਾਨ ਪੁੱਜੇ, ਜਿੱਥੇ ਬੋਲਦੇ ਡਾਕਟਰ ਮਹਿੰਦਰ ਰਿਣਵਾ ਵੱਲੋਂ ਹੋਰ ਕੀ ਕੁਝ ਕਿਹਾ ਗਿਆ। ਪਰ ਇੱਥੇ ਇਹ ਵੱਡੀ ਗੱਲ ਸਾਹਮਣੇ ਆਈ ਹੈ ਕਿ ਜ਼ਿਲ੍ਹਾ ਪ੍ਰਧਾਨ ਬਦਲਣ ਤੋਂ ਬਾਅਦ ਇੱਕ ਵਾਰ ਫਿਰ ਸਾਬਕਾ ਕਾਂਗਰਸੀ ਵਿਧਾਇਕ ਡਾਕਟਰ ਮਹਿੰਦਰ ਕੁਮਾਰ ਰਿਣਵਾ ਪੂਰੀ ਤਰ੍ਹਾਂ ਫਾਜ਼ਿਲਕਾ ਵਿੱਚ ਸਰਗਰਮ ਹੋ ਗਏ ਹਨ ਅਤੇ ਉਹਨਾਂ ਦੀ ਸਰਗਰਮੀ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਕੀ ਰੰਗ ਲਿਆਂਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ।
ਜੀ ਡਾਕਟਰ ਸਾਹਿਬ, ਅੱਜ ਕਿਸ ਤਰ੍ਹਾਂ ਦੀ ਜਿਹੜੀ ਮੀਟਿੰਗ ਕੀਤੀ ਗਈ ਹੈ? ਅੱਗੇ ਆਓ।
ਅੱਜ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਚੁਣਾਵ ਹੋਣ ਜਾ ਰਹੇ ਨੇ ਚੌਦਾਂ ਤਾਰੀਖ ਨੂੰ। ਉਸ ਸੰਬੰਧ ਚ ਪਾਰਟੀ ਦਾ ਆਦੇਸ਼ ਸੀਗਾ ਵੀ ਜ਼ੋਨ ਵਾਈਜ਼ ਜਾ ਕੇ ਮੀਟਿੰਗਾਂ ਕਰੋ, ਤੇ ਅੱਜ ਸਾਡੇ ਪ੍ਰਧਾਨ ਹਰਪ੍ਰੀਤ ਸਿੰਘ ਸਿੱਧੂ ਨੂੰ ਇੱਥੇ ਬੁਲਾਇਆ ਸੀਗਾ ਤੇ ਜ਼ੋਨ ਦੀ ਮੀਟਿੰਗ ਕੀਤੀ ਹੈ।
ਜੀ, ਕਿਸ ਤਰ੍ਹਾਂ ਦਾ ਜੋਸ਼ ਹੈ ਵਰਕਰਾਂ ਦੇ ਵਿੱਚ?
ਜੋਸ਼ ਤਾਂ ਇਹ ਤਾਂ ਵਿਧਾਨ ਸਭਾ ਦੀ ਤਿਆਰੀ 'ਚ ਬੈਠੇ ਨੇ, ਇਹ ਤਾਂ ਇਹਨਾਂ ਦੀ ਸੈਮੀ ਫਾਈਨਲ ਵਾਸਤੇ ਹੈ। ਜੋਸ਼ ਤੁਸੀਂ ਦੇਖ ਹੀ ਰਹੇ ਹੋ।
ਕੀ ਲੱਗਦਾ ਸੀਟ ਤੇ ਕਿਹਦਾ ਨਾਮ ਜਿਹੜਾ ਅਨਾਉਂਸ ਹੋਣਾ?
ਜਿਸ ਪਾਰਟੀ ਜਿਹਨੂੰ ਜ਼ਿੰਮੇਵਾਰੀ ਸੌਂਪੂਗੀ, ਬਾਕੀ ਜੋ ਇਹ ਸਾਡੇ ਵਰਕਰ ਸਾਹਿਬਾਨ ਨੂੰ ਮੈਂ ਪ- ਸੱਦਾ ਦਿੱਤਾ ਹੈ, ਇਹ ਜੋ ਫੈਸਲਾ ਕਰਨਗੇ ਉਸੇ ਨੂੰ ਉਮੀਦਵਾਰ ਬਣਾਵਾਂਗੇ। ਇਹ ਕੋਈ ਜ਼ਰੂਰੀ ਨਹੀਂ ਹੈ ਵੀ ਕੋਈ ਕਿਸੇ ਦੀ ਪੀੜ੍ਹੀ ਦਰ ਪੀੜ੍ਹੀ ਕਿਸੇ ਨੇ ਚੁਣਾਵ ਲੜਨਾ ਹੈ। ਜਿਹਨੂੰ ਆ ਸਾਡੇ ਆ ਦੇਖ ਬ- ਬ- ਆਹ ਸੋਟੀ ਨਾਲ ਲਈ ਫਿਰਦੇ ਸਰਪੰਚ ਸਾਹਿਬਾਨ, ਆ ਸਾਰੇ ਵਰਕਰ, ਆ ਪੁਰਾਣੇ ਆਹ ਸਰਪੰਚ ਸਾਹਿਬ ਗੁਰਜੰਟ ਜੀ, ਆ ਨੌਜਵਾਨ ਔਲਖ ਸਾਹਿਬ, ਸਾਰੇ ਆ ਭੁਪਿੰਦਰ ਜੀ, ਜਿਹਨੂੰ ਇਹ ਕਹਿ ਦੇਣਗੇ।
ਡਾਕਟਰ ਸਾਹਿਬ, ਕਿਹੜਾ ਜ਼ੋਨ ਹੈ, ਕਿੰਨੇ ਅਹ, ਪਿੰਡ ਜਿਹੜੇ ਆ ਇਸ ਵਿੱਚ ਸ਼ਾਮਲ ਨੇ?
ਖੂਹੀ ਖੇੜਾ ਜ਼ੋਨ ਹੈ, ਕੋਇਲ ਖੇੜੇ ਤੋਂ ਲੈ ਕੇ ਰਾਮਪੁਰਾ ਤੱਕ ਪੱਚੀ ਪਿੰਡ ਨੇ। ਇਹ ਲਗਾਤਾਰ ਆ ਬੈਲਟ ਹੈ। This is the last village. ਫਿਰ ਇਹਦੇ ਬਾਅਦ ਇੱਧਰ ਕਬੂਲ ਸ਼ਾਹ, ਬੇਗਾਂ ਵਾਲੀ, ਇਹ ਸਾਰੇ ਸ਼ੁਰੂ ਹੋ ਗਏ। ਪਹਿਲਾਂ ਵੀ ਇਸ ਜ਼ੋਨ ਤੋਂ ਸਿਧਾਰਥ ਸੀਗਾ, ਸਿਧਾਰਥ ਤੋਂ ਪਹਿਲਾਂ ਇਥੋਂ ਵਿਜੇ ਰਿਣਵਾ ਸੀਗਾ, ਉਸ ਤੋਂ ਪਹਿਲਾਂ ਰਾਜਿੰਦਰ ਕੁਮਾਰ ਰਿਣਵਾ ਰਿਹਾ ਹੈ, ਜਿਹੜੇ ਚੇਅਰਮੈਨ ਵੀ ਰਹੇ ਜ਼ਿਲ੍ਹਾ ਪ੍ਰੀਸ਼ਦ ਦੇ। ਸੋ ਇਹਨਾਂ ਲੋਕਾਂ ਦਾ ਬਹੁਤ ਹੀ ਜਿਹੜਾ ਹੈ ਸਾਡੇ ਤੇ ਅਹਿਸਾਨ ਰਿਹਾ ਇਸ ਗੱਲ ਦਾ ਵੀ ਹਮੇਸ਼ਾ ਚਾਹੇ ਸਰਕਾਰ ਕੋਈ ਵੀ ਰਹੇ ਹੋਵੇ, ਚਾਹੇ ਅਕਾਲੀ ਦਲ ਦੀ ਸਰਕਾਰ ਹੋਵੇ, ਬੀਜੇਪੀ ਦੀ ਹੋਵੇ, ਹਮੇਸ਼ਾ ਇਹਨਾਂ ਨੇ ਜਿਹੜਾ ਮੈਂਡੇਟ ਹੈ ਉਹ ਸਾਡੇ ਹੱਕ 'ਚ ਦਿੱਤਾ ਹੈ। ਐਸੇ ਕਰਕੇ ਮੈਂ ਕਿਹਾ ਵੀ ਕੋਈ ਵੀ ਸਾਥੀ, ਇਹ ਨਹੀਂ ਹੈਗਾ, ਕੋਈ ਵੀ ਸਾਥੀ ਅਗਰ ਕੋਈ ਕਿਸੇ ਦਾ ਜੀ ਕਰਦਾ ਹੈ, ਅਸੀਂ ਉਹਦੇ ਨਾਲ ਖੜੇ ਹਾਂ, ਸਾਰਿਆਂ ਦੀ ਸਹਿਮਤੀ ਨਾਲ ਉਹਨੂੰ ਚੁਣਾਵ ਲੜਾਵਾਂਗੇ।
ਪ੍ਰਧਾਨ ਜੀ, ਕੀ ਕਹੋਗੇ, ਅੱਜ ਕਿਸ ਤਰ੍ਹਾਂ ਦੀ ਜਿਹੜੀ ਇੱਕ ਮੀਟਿੰਗ ਕੀਤੀ ਗਈ ਹੈ?
ਦੇਖੋ ਜੀ, ਬਲਾਕ ਸੰਮਤੀ ਜਿਲਾ ਪ੍ਰੀਸ਼ਦ ਇਲੈਕਸ਼ਨ ਆ ਗਏ ਆ, ਉਹਦੇ ਵਾਸਤੇ ਇੱਥੇ ਮੀਟਿੰਗ ਵਰਕਰਾਂ ਨੂੰ ਲਾਮਬੰਦ ਕਰਨ ਲਈ ਕੀਤੀ ਗਈ ਹੈ। ਹਰ ਇੱਕ ਬਲਾਕ ਵਾਈਜ਼ ਮੈਂ ਜਾ ਰਿਹਾ ਕਿ ਇੱਥੇ ਜਿਹੜੀ ਅੱਜ ਮੀਟਿੰਗ ਬੁਲਾਈ ਸੀ ਡਾਕਟਰ ਸਾਹਿਬ ਨੇ, ਇਹਦੇ ਵਿੱਚ ਸਾਰੇ ਇਸ ਜ਼ੋਨ ਦੇ ਜਿਹੜੇ ਅ, ਸਰਪੰਚ ਸਾਹਿਬ ਹਨ, ਮੋਤਬਰ ਸਾਰੇ ਆਏ ਹੈ ਔਰ ਪਾਰਟੀ ਦਾ ਜਿਹੜਾ ਅਸੀਂ ਕੈਂਡੀਡੇਟ ਦਾ ਡਿਸਾਈਡ ਹੋਊਗਾ, ਉਹ ਪਾਰਟੀ ਨੇ ਕਰਨਾ ਹੈ। ਤਾਂ ਉਹਦੇ ਵਿੱਚ ਸਾਰਿਆਂ ਨੇ ਇਹ ਵਾਅਦਾ ਕੀਤਾ ਹੈਗਾ ਵੀ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ ਇੱਥੋਂ ਜਿਤਾ ਕੇ ਭੇਜਣਗੇ, ਤਾਂ ਕਿ ਜਿਹੜੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਸਰਕਾਰ ਬਣਨੀ ਹੈ, ਉਹਦੇ 'ਚ ਅਸੀਂ ਪਾਰਟੀ ਨੂੰ ਮਜ਼ਬੂਤ ਕਰਕੇ ਔਰ ਸਤਾਈ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਐਮਐਲਏ ਫਾਜ਼ਿਲਕਾ ਤੋਂ ਵੀ ਕਾਂਗਰਸ ਪਾਰਟੀ ਦਾ ਬਣਾਈਏ।
ਜੀ, ਤਾਂ ਥੋੜਾ ਹੀ ਸਮਾਂ ਹੋਇਆ ਤੁਹਾਨੂੰ ਪ੍ਰਧਾਨ ਬਣੇ ਨੂੰ, ਤਾਂ ਜ਼ਿਲ੍ਹਾ ਚੁਣਾਵ ਆ ਚੁੱਕਿਆ, ਤਾਂ ਕਿਸ ਤਰ੍ਹਾਂ ਦਾ ਲੱਗ ਰਿਹਾ, ਵਰਕਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਜੋਸ਼ ਹੈ?
ਨਹੀਂ, ਬਹੁਤ ਉਤਸ਼ਾਹ ਵਰਕਰਾਂ 'ਚ। ਅੱਜ ਮੀਟਿੰਗਸ ਹੈਗੀਆਂ ਜੀ, ਅੱਜ ਫਾਜ਼ਿਲਕਾ ਇੱਕ ਮੀਟਿੰਗ ਆ, ਉਸ ਤੋਂ ਬਾਅਦ ਅਰਨੀ ਵਾਲੇ ਮੀਟਿੰਗ ਹੈ, ਜਲਾਲਾਬਾਦ ਤੇ ਅਰਨੀ ਵਾਲੇ ਬਲਾਕ ਦੀ। ਵਰਕਰਾਂ 'ਚ ਬਹੁਤ ਉਤਸ਼ਾਹ, ਕਾਂਗਰਸ ਪਾਰਟੀ ਬਹੁਤ ਤਕੜੀ ਹੈ। ਸਤਾਈ ਦੇ ਵਿੱਚ ਤੁਹਾਨੂੰ ਅਸੀਂ ਪਰਫਾਰਮ ਕਰਕੇ ਦਿਖਾਵਾਂਗੇ ਜੀ। ਕਾਂਗਰਸ ਪਾਰਟੀ ਬਹੁਤ ਵਧੀਆ ਇੱਥੇ ਕੰਮ ਕਰੂਗੀ, ਚਾਰੇ ਦੀ ਚਾਰੇ ਸੀਟਾਂ ਜਿੱਤਾਂਗੇ। ਪੋਟੈਂਸ਼ੀਅਲ ਹੈ ਕਾਂਗਰਸ ਪਾਰਟੀ 'ਚ ਤੇ ਬਿਲਕੁਲ ਅਸੀਂ ਤਕੜੇ ਹਾਂ ਜੀ। ਇਸ ਇਲੈਕਸ਼ਨ ਦੇ ਵਿੱਚ ਵੀ ਸਾਡਾ ਬਹੁਤ ਵਧੀਆ ਕੈਂਡੀਡੇਟ ਜਿੱਤ ਕੇ ਆਉਣਗੇ ਔਰ ਭਾਰੀ ਬਹੁਮਤ ਨਾਲ ਜਿੱਤਾਂਗੇ ਜੀ ਅਸੀਂ ਇੱਥੋਂ।
ਵਰਕਰਾਂ ਵੱਲੋਂ ਕੋਈ ਸੁਝਾਅ ਦਿੱਤੇ ਗਏ ਨੇ?
ਨਹੀਂ, ਵਰਕਰਾਂ ਨੇ ਤੇ ਇੱਕੋ ਹੀ ਗੱਲ ਕਹੀ ਹੈ ਜੀ ਵੀ ਅਸੀਂ ਜਿਹੜਾ ਕੈਂਡੀਡੇਟ ਇੱਥੋਂ ਆਊਗਾ, ਅਸੀਂ ਉਹਨੂੰ ਜਿਤਾ ਕੇ ਭੇਜਾਂਗੇ ਜੀ। ਵਰਕਰਾਂ ਦੇ ਹੀ ਸੁਝਾਅ, ਬਾਕੀ ਵਰਕਰ ਲਾਮਬੰਦ ਹੈ। ਮੈਨੂੰ ਤਾਂ ਘੱਟ ਲੋੜ ਪਈ, ਵਰਕਰ ਬਾਹਲੇ ਜੋਸ਼ 'ਚ ਹੈ ਜੀ ਪਹਿਲਾਂ ਹੀ ਆਲਰੇਡੀ, ਤੇ ਸਾਨੂੰ ਇਹੀ ਚਾਹੀਦਾ ਜਾ ਕੇ ਹੌਸਲਾ ਵੱਧਦਾ ਹੈ। ਜੋ ਰਾਹੁਲ ਗਾਂਧੀ ਜੀ ਨੇ ਜ਼ਿੰਮੇਵਾਰੀ ਦਿੱਤੀ ਹੈ ਔਰ ਉਹ ਜ਼ਿੰਮੇਵਾਰੀ ਨਿਭਾਉਣ ਵਾਸਤੇ ਮੇਰੀ ਡਿਊਟੀ ਲੱਗੀ ਹੈ ਵੀ ਪਾਰਟੀ ਨੂੰ ਤਕੜਾ ਕਰਨਾ। ਆਲਰੇਡੀ ਇਸ ਜ਼ੋਨ ਦੇ ਵਿੱਚ ਪਾਰਟੀ ਬਹੁਤ ਤਕੜੀ ਹੈ ਜੀ ਔਰ ਸਾਡੇ ਲੀਡਰ ਸਾਹਿਬਾਨ, ਡਾਕਟਰ ਸਾਹਿਬ ਆਏ ਸੀ ਇੱਥੇ, ਸਿਧਾਰਥ ਰਿਣਵਾ ਜੀ ਸੀ, ਹੋਰ ਜਿੰਨੇ ਸਾਰੇ ਬਜ਼ੁਰਗ ਔਰ ਪੁਰਾਣੇ ਲੀਡਰ ਖੜੇ ਆ, ਇਹਨਾਂ ਨੇ ਇਹ ਆਸ਼ਵਾਸਨ ਦਿੱਤਾ ਹੈ ਜਦੋਂ ਕਾਂਗਰਸ ਪਾਰਟੀ ਦਾ ਕੈਂਡੀਡੇਟ ਜਿੱਤ ਕੇ ਜਾਊਗਾ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।